ਗੁਰਦੁਆਰਾ ਮੰਡੋਖਰਾ ਸਾਹਿਬ ਪਾਤਸ਼ਾਹੀ ਨੌਵੀਂ ਜਿਹਦੇ ਗਾਇਨ ਹੋ ਰਹੇ ਨੇ, ਉਹ ਵੀ ਆਪਾਂ ਚੱਲਾਂਗੇ ਆਪਾਂ ਅੰਦਰ ਤੇ ਦਰਸ਼ਨ ਕਰਾਂਗੇ। ਆ ਜਾ ਰਿਹਾ, ਆਪਾਂ ਚੱਲਦੇ ਹਾਂ ਜੀ ਅੰਦਰ। ਜਗ੍ਹਾ ਜਗ੍ਹਾ ਬੋਰਡ ਲੱਗਿਆ ਤਿੰਨ ਸੌ ਪੰਜਾਹ ਸਾਲਾ ਸਰਦਾਰ ਸਾਹਿਬ ਇੱਥੇ, ਤੇ ਇਹ ਹੈ ਚਰਨ ਗੰਗਾ। ਜਿਹੜਾ ਗੁਰਪੁਰਬ, ਜਿਹੜੇ ਸ਼ਹੀਦੀ ਗੁਰਪੁਰਬ, ਉਹ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ। ਨਿਸ਼ਾਨ ਸਾਹਿਬ ਦਰਸ਼ਨ ਕਰਾਂਗੇ, ਗੁਰੂ ਦੇ ਨਿਸ਼ਾਨ ਝੂਲ ਰਹੇ ਨੇ ਜੀ। ਆਓ, ਤੇ ਲੰਗਰ ਗੁਰੂ ਦੇ ਚੱਲ ਰਿਹਾ। ਕਾਫੀ ਪੌੜੀਆਂ ਨੇ, ਉੱਪਰ ਜਾਣਾ ਆਪਾਂ ਨੇ।
ਕੇ ਵੇਖਿਆ ਨਾ ਗੋਬਿੰਦ ਰਾਏ ਜੀ ਨੇ ਨੇਤਰ ਲੁਕੇ ਹੋਏ ਨੇ, ਜ਼ੁਬਾਨ ਬੰਦ ਹੈ, ਚਿਹਰੇ ਤੇ ਨਮੋਸ਼ੀ ਹੈ, ਨੈਣਾ ਬੱਲੇ।
ਤੇ ਬਹੁਤ ਸੋਹਣੇ ਦਰਬਾਰ ਸਾਹਿਬ ਅੰਦਰ ਸਜੇ ਆ। ਸੰਗਤ ਨਤਮਸਤਕ ਹੋਣ ਲਈ ਜਿਹੜੀ ਆਈ ਹੋਈ ਆ।
ਇਹ ਕਸ਼ਮੀਰੋਂ ਆਏ ਆ ਚੱਲ ਕੇ, ਇਹ ਬੜੇ ਆ ਅਜਿਹਾ ਪੁੱਤ ਭਰਾਵਾਂ ਦੇ ਮੁਹਿੰਮ ਨੂੰ ਆਰੰਭਿਆ।
ਹੋਰ ਠੀਕ ਆ?
ਕਸ਼ਮੀਰ ਦੀ ਧਰਤੀ, ਕਸ਼ਮੀਰ ਦਾ ਗਵਰਨਰ ਲਾਇਆ ਤੇ ਕਿਹਾ
ਖਾਲਸਾ ਵਾਹਿ ਫਤਿਹ। ਹੋ ਠੀਕ ਠਾਕ ਹੋ ਜੀ?
ਭਗਵਾਨ ਜੀ ਪੰਡਤ ਜੀ ਰੂਪੀ ਜੇਕਰ ਅੱਜ ਧਰਮ ਪ੍ਰਚਾਰ ਕਰਨ ਲੱਗਾ ਬ੍ਰਹਮ ਦਾ।
ਖਾਲਸਾ ਵਾਹਿ ਫਤਿਹ ਜੀ। ਆਟੇ ਵਾਲੀਆਂ ਬਹੁਤ ਵਧੀਆ ਕੰਮ ਕੀਤਾ ਜਾਂਦਾ ਹੈ। ਕਹਾਂ ਸੇ ਆਏ ਹੋਏ ਆਪ? ਕੰਮ ਕਰ ਚਲੋ ਬਹੁਤ ਵਧੀਆ, ਅੱਛਾ ਲੱਗਿਆ। ਆ ਜੁੱਤੀਆਂ ਨਾ ਸੋਹਣਾ ਪ੍ਰਸ਼ਾਦ ਜਿਹੜਾ ਬਣਿਆ ਹੋਇਆ। ਕੰਮ ਕਰਦੇ ਹੋ?
ਹਾਂਜੀ।
ਨੰਬਰ ਦੇ ਦਿਓ ਆਪਣਾ, ਦੱਸ ਦਿਓ ਸੰਗਤ ਦੇ। ਉਹ ਇਸ ਤਰ੍ਹਾਂ ਕਰਕੇ ਇੱਥੇ ਜਿਹੜਾ ਲੰਗਰ ਉਹ ਬੜੇ ਵਧੀਆ। ਨੌਵੀਂ ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਂਗੇ ਗੁਰਦੁਆਰਾ ਮੰਡੋਖਰਾ ਸਾਹਿਬ ਦੇ, ਜਿੱਥੇ ਕਿ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਗੁਰਪੁਰਬ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਨਾਇਆ ਜਾ ਰਿਹਾ ਹੈ। ਆਓ ਆਪਾਂ ਚੱਲਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ। ਗੁਰਦੁਆਰਾ ਮੰਡੋਖਰਾ ਸਾਹਿਬ ਪਾਤਸ਼ਾਹੀ ਨੌਵੀਂ ਜਿਹਦੇ ਆਪਾਂ ਉਸ ਸਥਾਨ ਤੇ ਆਏ ਹਾਂ ਜਿੱਥੇ ਅੱਜ ਜਿਹੜਾ ਸ਼ਹੀਦੀ ਦੇ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਨਾਇਆ ਜਾ ਰਿਹਾ ਹੈਗਾ। ਚੱਲਦੇ ਹਾਂ ਆਪਾਂ ਦਰਸ਼ਨ ਕਰਾਂਗੇ ਅੰਦਰ ਜਾ ਕੇ। ਸੋ ਇਹ ਹੈ ਗੁਰਦੁਆਰਾ ਸਾਹਿਬ, ਦਰਸ਼ਨ ਕਰ ਰਹੇ ਹੋ ਤੁਸੀਂ। ਚੱਲਾਂਗੇ ਆਪਾਂ ਅੰਦਰ, ਦਰਸ਼ਨ ਵੀ ਕਰਾਂਗੇ ਤੇ ਜੋ ਅੰਦਰ ਸ਼ਬਦ ਗਾਇਨ ਹੋ ਰਹੇ ਨੇ ਉਹ ਵੀ ਆਪਾਂ ਚੱਲਾਂਗੇ ਆਪਾਂ ਅੰਦਰ ਤੇ ਦਰਸ਼ਨ ਕਰਾਂਗੇ। ਜੋ ਸਮਾਗਮ ਅੰਦਰ ਚੱਲ ਰਿਹਾ ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ। ਸ਼ਹੀਦੀ ਗੁਰਪੁਰਬ ਜਿਹੜਾ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇੱਥੇ ਜਿਹੜਾ ਉਹ ਮਨਾਇਆ ਜਾ ਰਿਹਾ। ਆਪਾਂ ਚੱਲਦੇ ਹਾਂ ਜੀ ਅੰਦਰ। ਜਗ੍ਹਾ ਜਗ੍ਹਾ ਬੋਰਡ ਲੱਗਿਆ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਕੋਟ ਕੋਟ ਪ੍ਰਣਾਮ। ਤੇ ਇੱਧਰ ਵੀ ਬੋਰਡ ਜਿਹੜਾ ਲੱਗਿਆ ਤੇ ਇੱਥੋਂ ਆਪਾਂ ਕੜਾਹ ਪ੍ਰਸ਼ਾਦ ਜਿਹੜਾ ਲੈ ਲਿਆ। ਚੱਲਦੇ ਹਾਂ ਆਪਾਂ ਅੰਦਰ। ਦੀਪੂ ਜੀ ਆ ਬਾਈ ਜੀ ਇੱਥੇ ਮੁੱਖ ਸੇਵਾਦਾਰ ਨੇ। ਦੀਪੂ ਸਤਿ ਸ਼੍ਰੀ ਅਕਾਲ ਜੀ। ਖਾਲਸਾ ਬਾਈ ਫਤਿਹ। ਹੋ ਠੀਕ ਠਾਕ ਹੋ? ਤੇ ਚੱਲਦੇ ਹਾਂ ਆਪਾਂ ਅੰਦਰ। ਇਹ ਸੀ ਸੇਵਾਦਾਰ ਸਾਹਿਬ ਇੱਥੇ, ਤੇ ਇਹ ਹੈ ਚਰਨ ਗੰਗਾ। ਤੇ ਤੇ ਹੱਥ ਧੋਣ ਵਾਸਤੇ ਸ਼ੈਂਕ ਤੁਸੀਂ ਵੇਖ ਰਹੇ ਹੋ ਲੱਗੇ ਆ। ਤੇ ਗੁਰਦੁਆਰਾ ਬਾਬਾ ਸਾਹਿਬ ਜਿਹੜਾ ਗੁਰਪੁਰਬ, ਜਿਹੜੇ ਸ਼ਹੀਦੀ ਗੁਰਪੁਰਬ, ਉਹ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ ਤੇ ਸੰਗਤ ਤੁਸੀਂ ਵੇਖ ਰਹੇ ਹੋ ਪੁੱਜ ਰਹੀ ਆ। ਨਿਸ਼ਾਨ ਸਾਹਿਬ ਦਰਸ਼ਨ ਕਰਾਂਗੇ, ਗੁਰੂ ਦੇ ਨਿਸ਼ਾਨ ਝੂਲ ਰਹੇ ਨੇ ਜੀ। ਆਓ ਆਪਾਂ ਦਰਸ਼ਨ ਕਰਦੇ ਹਾਂ ਨਿਸ਼ਾਨ ਸਾਹਿਬ ਜੀ ਦੇ।
ਨੇ ਨਿਸ਼ਾਨ ਸਾਹਿਬ ਮੱਥਾ ਟੇਕਾਂਗੇ, ਨਤਮਸਤਕ ਹੋਵਾਂਗੇ।
ਬ੍ਰਾਹਮਣਾਂ ਦਾ ਜਥਾ ਵੀ ਨਾਲ
ਤੇ ਲੰਗਰ ਗੁਰੂ ਦੇ ਚੱਲ ਰਿਹਾ, ਇੱਧਰ ਚਾਹ ਕੌਫੀ ਕੌਫੀ ਚੱਲ ਰਹੀ ਆ ਤੇ ਨਾਲ ਪਕੌੜਿਆਂ ਦਾ ਜਿਹੜਾ ਇੰਤਜ਼ਾਮ ਹੁੰਦਾ ਤੇ ਤੰਦੂਰੀ ਵਗੈਰਾ ਇੱਧਰ ਲੰਗਰ ਚੱਲ ਰਹੇ ਆ, ਲੱਗੇ ਹੋਏ ਨੇ।
ਦੀ ਅਗਵਾਈ
ਤੇ ਸਾਹਮਣੇ ਲੰਗਰ ਹਾਲ, ਆਪਾਂ ਇੱਧਰ ਵੀ ਆਵਾਂਗੇ ਦੁਬਾਰਾ। ਚੱਲਦੇ ਆ, ਪਹਿਲਾਂ ਨਤਮਸਤਕ ਹੁੰਦੇ ਆ ਬਾਬਾ ਜੀ ਦੇ ਤੇ ਦੁਬਾਰਾ ਤੋਂ ਫਿਰ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰ ਲਓ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੋ ਆਪਾਂ ਵੀ ਅੰਦਰ ਚੱਲਦੇ ਹਾਂ ਜੀ, ਦਰਸ਼ਨ ਕਰਾਂਗੇ। ਕਾਫੀ ਪੌੜੀਆਂ ਨੇ, ਉੱਪਰ ਜਾਣਾ ਆਪਾਂ ਨੇ।
ਰਹੇ ਨੇ ਅਗੇ ਇੰਨੇ ਨੂੰ ਲੱਗੇ ਹੋਏ ਦਰਬਾਰ ਦੇ ਵਿੱਚ ਅਕਾਲ
ਕਾਫੀ ਜਿਹੜਾ ਇਹ ਉੱਤੇ ਉੱਪਰ ਬਣਿਆ ਹੋਇਆ, ਥੱਲੇ ਹੈਗਾ ਕਿਉਂਕਿ ਲੰਗਰ ਹਾਲ ਆ।
ਗੋਬਿੰਦ ਰਾਏ ਜੀ ਲੱਗੇ ਹੋਏ ਦਰਬਾਰ ਗੁਰੂ ਪਿਤਾ ਦੇ ਚਰਨਾਂ ਤੇ ਨਮਸਕਾਰ ਕਰਦੇ ਨੇ ਤੇ ਪੁੱਛਦੇ ਨੇ ਸਤਿਗੁਰਾਂ ਨੂੰ।
ਉਹ ਤੇਰੀ ਚੜੇ ਜਾ ਰਹੇ ਆ, ਬਚ ਕੇ ਗਿਰ ਜਾਣਾ ਸੀਗਾ।
ਜਦੋਂ ਸੰਗਤ ਵੱਲ ਘੁੰਮ ਕੇ ਵੇਖਿਆ ਨਾ ਗੋਬਿੰਦ ਰਾਏ ਜੀ ਨੇ, ਉਹ ਕੀ ਵੇਖਦੇ ਆ ਵੀ ਕਿਰਪਾ ਰਾਮ ਜੀ ਦੇ ਨਾਲ
ਸੋ ਇੱਥੇ ਦੇਗ ਜਿਹੜੀ ਵਰਤਾਈ ਜਾਂਦੀ ਆ। ਚੱਲਦੇ ਆਪਾਂ ਅੰਦਰ।
ਬੈਠੇ ਆ ਜਿਨ੍ਹਾਂ ਦੇ ਨੇਤਰ ਝੁਕੇ ਹੋਏ ਨੇ, ਜ਼ੁਬਾਨ ਬੰਦ ਹੈ, ਚਿਹਰੇ ਤੇ ਨਮੋਸ਼ੀ ਹੈ, ਨੈਣਾਂ ਵਿੱਚ ਅੱਥਰੂ ਨੇ।
ਤੇ ਬਹੁਤ ਸੋਹਣੇ ਦਰਬਾਰ ਸਾਹਿਬ ਅੰਦਰ ਸਜੇ ਆ।
ਤੇ ਗੋਬਿੰਦ ਰਾਏ ਜੀ ਗੁਰੂ ਪਿਤਾ ਨੂੰ ਪੁੱਛਦੇ, ਪਾਤਸ਼ਾਹ ਜੀ ਇਹ ਕੌਣ ਨੇ, ਕਿੱਥੋਂ ਆਏ ਨੇ, ਇਹਨਾਂ ਦੇ ਨੈਣਾਂ ਵਿੱਚ ਅੱਥਰੂ ਕਿਉਂ ਨੇ, ਇਹਨਾਂ ਦੇ ਚਿਹਰੇ ਉਤਰੇ ਹੋਏ ਕਿਉਂ ਨੇ?
ਮੱਥਾ ਟੇਕਾਂਗੇ, ਨਤਮਸਤਕ ਹੋਵਾਂਗੇ ਆਪਾਂ। ਢਾਡੀ ਜਥੇ ਲੱਗੇ ਹੋਏ ਅੰਦਰ। ਸੰਗਤ ਨਤਮਸਤਕ ਹੋਣ ਲਈ ਜਿਹੜੀ ਆਈ ਹੋਈ ਆ।
ਇਹ ਕਸ਼ਮੀਰੋਂ ਆਏ ਆ ਚੱਲ ਕੇ, ਇਹ ਬੜੇ ਦੁਖੀ ਨੇ। ਪਾਤਸ਼ਾਹ ਕਿਹੜੀ ਗੱਲੋਂ?
ਬਾਬਾ ਜੀ ਵੀ ਬੈਠੇ ਨੇ ਸਾਹਮਣੇ।
ਸਤਿਗੁਰ ਕਹਿੰਦੇ ਅੱਜ ਇਹਨਾਂ ਦੇ ਧਰਮ ਨੂੰ ਖਤਰਾ ਹੈ। ਇਹ ਕੋਈ ਆਪਣੇ ਪੁੱਤ ਨੂੰ ਮਾਰ ਸਕਦਾ? ਇਹਨੇ ਆਪਣੀ ਧੀ ਨੂੰ ਵੀ ਮਾਰਿਆ।
ਹੋਰ ਠੀਕ ਆ
ਅਜਿਹਾ ਪੁੱਤ ਭਰਾਵਾਂ ਦੇ ਕਤਲ ਕਰਕੇ ਗੱਦੀ ਤੇ ਬੈਠਣ ਵਾਲਾ, ਉਹ ਆਮ ਬੰਦਿਆਂ ਨਾਲ ਕੋਈ ਤਰਸ ਕਹਿ ਲਈਏ, ਕੋਈ ਰਹਿਮ ਕਰ ਸਕਦਾ? ਇਹਨੇ ਜ਼ੁਲਮ ਕੀ ਕੀਤਾ? ਇਹਨੇ ਐਲਾਨ ਕੀਤਾ ਪੂਰੇ ਹਿੰਦੁਸਤਾਨ ਦਾ ਧਰਮ ਇੱਕੋ ਕਰ ਦਿਆਂਗਾ, ਇੱਥੇ ਕੋਈ ਕਾਫਰ ਨਹੀਂ ਰਹੇਗਾ, ਇੱਥੇ ਕੋਈ ਹਿੰਦੂ ਨਹੀਂ ਰਹੇਗਾ। ਤੇ ਇਹਨੇ ਮੁਹਿੰਮ ਨੂੰ ਆਰੰਭਿਆ ਕਸ਼ਮੀਰ ਦੀ ਧਰਤੀ ਤੋਂ ਕਿ ਉੱਥੋਂ ਦੇ ਜਿਹੜੇ ਮੁਸਲਮਾਨ ਕਰ ਲਈਏ, ਫਿਰ ਉਹਨਾਂ ਨੂੰ ਵੀ ਭੇਜਾਂਗੇ, ਉਹ ਬਾਕੀ ਹਿੰਦੂਆਂ ਨੂੰ ਆਪਣੇ ਆਪ ਮੁਸਲਮਾਨ ਕਰ ਲੈਣ। ਇਹਨੇ ਸ਼ੇਰ ਅਫਗਾਨ, ਜਿਹਦਾ ਨਾਮ ਹੈ ਇਫਤਖਾਰ ਖਾਨ, ਉਹਨੂੰ ਸ਼ੇਰ ਅਫਗਾਨ ਦੀ ਪਦਵੀ ਦੇ ਕੇ, ਉਪਾਧੀ ਦੇ ਕੇ ਕਸ਼ਮੀਰ ਦਾ ਗਵਰਨਰ ਲਾਇਆ ਤੇ ਕਿਹਾ ਜਿਵੇਂ ਵੀ ਕਰ ਸਕਦਾ ਭਾਵੇਂ ਪਿਆਰ ਬਦਲ ਦੇ। ਜਿਹੜੇ ਕਸ਼ਮੀਰ ਦੇ ਪੰਡਤ ਨੇ, ਬ੍ਰਾਹਮਣ ਨੇ, ਫਿਰ ਉਹਨੇ ਕੀ ਰੱਜ ਕੇ ਜ਼ੁਲਮ ਢਮਾਇਆ ਕਸ਼ਮੀਰੀਆਂ ਰੱਜ ਕੇ, ਉਹਦੇ ਜ਼ੁਲਮ ਤੋਂ ਦੁਖੀ ਹੋਏ।
ਬਾਬਾ ਜੀ, ਸਤਿ ਸ਼੍ਰੀ ਅਕਾਲ। ਖਾਲਸਾ ਵਾਹਿ ਫਤਿਹ। ਹੋ ਠੀਕ ਠਾਕ ਹੋ ਜੀ? ਜੋ ਸਾਹਿਬ ਦੇ ਦਰਸ਼ਨ ਕਰੋ।
ਇੱਕ ਦਿਨ ਇਹ ਪੰਡਤ ਬ੍ਰਾਹਮਣ ਲੋਕ ਇਕੱਠੇ ਹੋ ਕੇ ਅਮਰਨਾਥ ਦੇ ਮੰਦਿਰ ਵਿੱਚ ਜਾਂਦੇ ਆ। ਭਗਵਾਨ ਸ਼ਿਵ ਵਾਜਾ ਸੁਣਿਆ ਸੀ ਪੰਡਤ ਜੀ ਨੂੰ ਵੀ ਜੇਕਰ ਅੱਜ ਧਰਮ ਦੀ ਰਾਖੀ ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਧਰਮ ਬਚੇ ਤੇ ਗੁਰੂ ਨਾਨਕ ਦੇ ਦਰ ਘਰ ਤੇ ਜਾਓ, ਜਾ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੋ। ਇਹ ਆਣ ਕੇ ਬੈਠੇ ਆ ਸਤਿਗੁਰਾਂ ਦੇ ਅੱਗੇ ਕਿਰਪਾ ਰਾਮ ਦੱਤ ਦੀ ਅਗਵਾਈ ਵਿੱਚ। ਇਹ ਕਿਰਪਾ ਰਾਮ ਕੌਣ ਹੈ? ਇਹਦਾ ਪਰਿਵਾਰ ਚਾਰ ਪੀੜ੍ਹੀਆਂ ਤੋਂ ਸਿੱਖ ਹੈ ਜੀ।
ਕਿਰਪਾ ਰਾਮ ਦਾ ਦਾਦਾ ਮਿਲਿਆ ਸੀ ਗੁਰੂ ਪਿਆਰ ਵਾਲਿਓ, ਜਿਹਦਾ ਨਾਂ ਹੈ ਬ੍ਰਹਮਦਾਸ। ਇਹ ਬੜਾ ਵੱਡਾ ਵਿਦਵਾਨ ਸੀ, ਕਹਿੰਦੇ ਗੱਡਾ ਭਰ ਕੇ ਕਿਤਾਬਾਂ ਦਾ ਨਾਲ ਹੀ ਰੱਖਦਾ ਹੁੰਦਾ ਸੀ। ਇਹਨੂੰ ਵਿੱਦਿਆ ਦਾ ਹੰਕਾਰ ਸੀ। ਸਤਿਗੁਰਾਂ ਨੂੰ ਮਿਲਿਆ ਤੇ ਸਤਿਗੁਰਾਂ ਨੇ ਕਹਿ ਦਿੱਤਾ, ਪੜ੍ਹ ਪੜ੍ਹ ਗੱਡੀ ਲੱਦੀ, ਮਰਜ਼ੀ ਪੜ੍ਹ ਲੈ, ਨਾਨਕ ਲੇਖੈ ਇੱਕ ਗੱਲ ਹੋਰ ਹੋਮੈ ਝੱਖਣਾ ਝਾਕ, ਲੇਖੇ ਵਿੱਚ ਇੱਕੋ ਗੱਲ ਪੈਣੀ ਹੈ, ਬਾਕੀ ਤੇ ਤੂੰ ਹੰਕਾਰ ਹੀ ਲਿਆ ਲਈ ਫਿਰਦਾ। ਸਤਿਗੁਰਾਂ ਨੇ ਬਾਣੀ ਦਾ ਤੀਰ ਮਾਰਿਆ, ਸਤਿਗੁਰਾਂ ਦਾ ਹੀ ਹੋ ਕੇ ਰਹਿ ਗਿਆ ਸੀ। ਫਿਰ ਇਹ ਸਤਿਗੁਰਾਂ ਦੀ ਸਿੱਖੀ ਦਾ ਪ੍ਰਚਾਰ ਕਰਨ ਲੱਗਾ। ਬ੍ਰਹਮਦਾਸ ਦਾ ਪੁੱਤ ਨਰਾਇਣ ਦਾਸ, ਨਰਾਇਣ ਦਾਸ ਦਾ ਪੁੱਤ ਅੜੂ ਰਾਮ ਤੇ ਅੜੂ ਰਾਮ ਦਾ ਪੁੱਤ ਕਿਰਪਾ ਰਾਮ ਹੈ। ਇਹ ਕਿਰਪਾ ਰਾਮ ਦੀ ਅਗਵਾਈ ਵਿੱਚ ਬੈਠੇ ਆ ਬ੍ਰਾਹਮਣ। ਸਤਿਗੁਰ ਗੁਰੂ ਤੇਗ ਬਹਾਦਰ ਪਾਤਸ਼ਾਹ ਆਪਣੇ ਪੁੱਤ ਨੂੰ ਦੱਸ ਰਹੇ ਆ ਵੀ ਲਾਲ ਜੀ, ਅੱਜ ਇਹਨਾਂ ਦੇ ਧਰਮ ਨੂੰ ਖਤਰਾ, ਇਹਨਾਂ ਦੀ ਸੱਭਿਅਤਾ ਨੂੰ, ਇਹਨਾਂ ਦੀ ਸੰਸਕ੍ਰਿਤੀ ਨੂੰ, ਇਹਨਾਂ ਦੀ ਧੋਤੀ ਨੂੰ, ਇਹਨਾਂ ਦੀ ਟੋਪੀ ਨੂੰ, ਇਹਨਾਂ ਦੇ ਜੰਝੂ ਨੂੰ ਖਤਰਾ। ਪਾਤਸ਼ਾਹ ਕਿਤੋਂ? ਸਤਿਗੁਰ ਕਹਿੰਦੇ ਸਮੇਂ ਦੀ ਸਰਕਾਰ ਬਾਦਸ਼ਾਹ ਔਰੰਗਜ਼ੇਬ ਤੋਂ ਸਵਾ ਮਣ ਜੰਝੂ ਲਾਹ ਕੇ ਫਿਰ ਕਿਤੇ ਉਹ ਕਹਿੰਦੇ ਰੋਟੀ ਖਾਂਦਾ ਹੁੰਦਾ ਸੀ, ਪ੍ਰਸ਼ਾਦਾ ਛਕਦਾ ਸੀ, ਸਵਾ ਮਣ ਜੰਝੂ ਲਾਹ ਕੇ, ਐਡਾ ਕਹਿਰਵਾਨ। ਬਾਦਸ਼ਾਹ ਇਹਨਾਂ ਨੂੰ ਕਹੋ ਤਕੜੇ ਹੋਣ, ਜਾ ਕੇ ਜ਼ਾਲਮ ਨਾਲ ਦੋ ਦੋ ਹੱਥ ਕਰ, ਜ਼ੁਲਮ ਦੇ ਕਰਨ।
ਲਓ ਜੀ, ਬਾਹਰ ਆ ਗਏ ਆਪਾਂ।
ਸਤਿਗੁਰ ਕਹਿੰਦੇ ਲਾਲ ਜੀ ਨਹੀਂ ਰਹੇ ਹੁਣ ਆਵਾਜ਼ ਬੁਲੰਦ ਕਰਨ ਦੇ ਤਕੜੇ ਹੋ ਗਏ ਆ, ਇਹ ਲੜਨ ਭਿੜਨ ਜੋਗੇ ਨਹੀਂ ਰਹੇ।
ਸੰਗਤ ਬਾਹਰ ਵੀ ਬੈਠੀ ਆ, ਦੇਖ ਸਕਦੇ ਹੋ,
ਦਾਦਾ ਜੀ ਫਿਰ ਆਪਣੇ ਸਿਪਾਹੀਆਂ ਨੂੰ ਭੇਜੋ, ਆਪਣੇ ਸੂਰਬੀਰ ਯੋਧਿਆਂ ਨੂੰ ਭੇਜੋ।
ਤੇ ਲਿਫਟ ਵੀ ਲੱਗੀ ਹੋਈ ਆ। ਤੇ ਇਧਰੋਂ ਆਪਾਂ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰਾਂਗੇ
ਸਤਿਗੁਰ ਕਹਿੰਦੇ ਲਾਲ ਜੀ ਅਜੇ ਟਾਈਮ ਨਹੀਂ ਲੜਨ ਭਿੜਨ ਦਾ, ਅਜੇ ਨਹੀਂ ਸਮਾਂ। ਡਰੇ ਜਿਹੜੇ ਫਰਿਆਦੀ ਹੋ ਕੇ ਤੇਰੇ ਦਰ ਤੇ ਆਏ ਨੇ, ਕੀ ਇਹ ਤੇਰੇ ਦਰ ਤੋਂ ਖਾਲੀ ਹੋ? ਕੀ ਇਹ ਅੱਜ ਇਹਨਾਂ ਦਾ ਧਰਮ ਖਤਮ ਹੋ ਜਾਏਗਾ? ਇਹਨਾਂ ਦਾ ਧਰਮ ਨਹੀਂ ਬਚੇਗਾ? ਇਹ ਗੁਰੂ ਨਾਨਕ ਦੇ ਦਰ। ਸਤਿਗੁਰ ਕਹਿੰਦੇ ਨਿਰਾਸ਼ੇ ਨਹੀਂ ਮੁੜਦੇ, ਧਰਮ ਇਹਨਾਂ ਦਾ ਬਚ ਸਕਦਾ ਹੈ। ਪਾਤਸ਼ਾਹ ਕਿਵੇਂ? ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਆਖਣ ਲੱਗੇ, ਕਹਿੰਦੇ ਜੇਕਰ ਕੋਈ ਪਰਮ ਤੇ ਪੂਰਨ ਮਨੁੱਖ ਰੱਬ ਦੇ ਰੰਗ ਵਿੱਚ ਰਤਿਆ ਹੋਇਆ ਕੋਈ ਬ੍ਰਹਮ ਗਿਆਨੀ ਆਪਾ ਕੁਰਬਾਨ ਕਰੇ, ਲਹੂ ਡੋਲੇ, ਸ਼ਹਾਦਤ ਦੇ ਜਾਮ ਵੀ, ਤੇ ਨਾਲ ਨਾਲ ਕੀ ਜਵਾਬ ਦਿੰਦੇ ਆ? ਬੇਟਾ ਜੀ ਬਸ ਐਨੀ ਕੁ ਗੱਲ ਹੈ, ਕੋਈ ਪਰਮ ਤੇ ਪੂਰਨ ਮਨੁੱਖ ਕੋਈ ਰੱਬ ਦੇ ਰੰਗ ਵਿੱਚ ਰਤਿਆ ਹੋਇਆ ਕੋਈ ਬ੍ਰਹਮ ਗਿਆਨੀ ਚਾਹੀਦਾ, ਆਪਣਾ ਲਹੂ ਡੋਲਣ ਵਾਲਾ ਚਾਹੀਦਾ।
ਤੇ ਬਾਬਾ ਜੀ ਦੇ ਪਾਠ ਪੂਜਾ ਕਰਨ ਵਾਲਾ ਸਥਾਨ।
ਦਾਦਾ ਜੀ ਤੇਥੋਂ ਵੱਡਾ ਕੌਣ? ਤੂੰ ਪਰਮ ਤੇ ਪੂਰਨ।
ਥੱਲੇ ਆ ਗਏ ਆਪਾਂ, ਲੰਗਰ ਹਾਲ ਵੱਲ ਚੱਲਾਂਗੇ। ਬਾਬਾ ਜੀ ਜਾ ਰਹੇ, ਆਪਾਂ ਮਿਲ ਲਏ ਆ।
ਸਾਰੇ ਲੰਗਰ ਬਣ ਰਿਹਾ ਤੇ ਚੱਲਾਂਗੇ ਆਪਾਂ ਉੱਧਰ ਵੀ ਦਰਸ਼ਨ ਕਰਾਂਗੇ। ਉਹ ਇੱਧਰ ਵੀ ਜਿਹੜੀ ਸੰਗਤ ਤੁਸੀਂ ਦੇਖ ਰਹੇ ਹੋ ਬੈਠੀ ਹੈ। ਸੋ ਇਹ ਵੀ ਬਾਬਾ ਜੀ ਇੱਥੇ ਸੇਵਾਦਾਰ ਨੇ। ਖਾਲਸਾ ਵਾਹਿ ਫਤਿਹ ਜੀ। ਉਹ ਇੱਧਰ ਲ- ਲੰਗਰ ਬੜੇ ਸਾਫ ਸੁਥਰੇ ਤਰੀਕੇ ਨਾਲ ਜਿਹੜਾ ਬਣ ਰਿਹਾ, ਤੁਸੀਂ ਵੇਖ ਰਹੇ ਹੋ। ਮਿੱਸੀਆਂ ਰੋਟੀਆਂ ਬਣ ਰਹੀਆਂ ਨੇ ਇੱਧਰ ਵੀ, ਮਿੱਸੀਆਂ ਰੋਟੀਆਂ ਨਾਲ ਦੂਜੀਆਂ ਰੋਟੀਆਂ ਆਟੇ ਵਾਲੀਆਂ। ਬਹੁਤ ਵਧੀਆ ਕੰਮ ਆ। ਤੇ ਇਹਦੇ ਵਿੱਚ ਰੱਖਦੇ ਆ ਸਾਫ ਸੁਥਰੇ ਢੰਗ ਨਾਲ ਜਿਹੜਾ ਲੰਗਰ ਜਿਹੜਾ ਤਿਆਰ ਕੀਤਾ ਜਾਂਦਾ। ਸਿਰ ਤੇ ਦੇਖੋ, ਸਿਰ ਸਾਰਿਆਂ ਦੇ ਢਕੇ ਹੋਏ ਆ, ਤੁਸੀਂ ਵੇਖ ਰਹੇ ਹੋ ਇੱਧਰ ਵੀ। ਸੋ ਇੱਧਰ ਜਿਹੜਾ ਲੰਗਰ ਉਹ ਬਣਦਾ ਹੈਗਾ ਬੜੇ ਅੱਛੇ ਸਾਫ ਸੁਥਰੇ ਢੰਗ ਦੇ ਨਾਲ। ਸਾਡੇ ਇੰਸਪੈਕਟਰ ਸਾਹਿਬ ਬੈਠੇ ਨੇ। ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਠਾਕ ਹੋ? ਤੇ ਇਸ ਤਰ੍ਹਾਂ ਇੱਥੇ ਬੜੇ ਸਾਫ ਸੁਥਰੇ ਜਿਹੜਾ ਤਰੀਕੇ ਨਾਲ ਜਿਹੜਾ ਉਹ ਲੰਗਰ ਉਹ ਤਿਆਰ ਉਹ ਕੀਤਾ ਜਾਂਦਾ ਹੈ।
ਨਮਸਕਾਰ।
कहाँ से आए हुए आप लोग हैं?
ਕਸਿੱਥਲ।
ਅੱਛਾ, ਤੁਸੀਂ?
ਸਨਾਰੀਓ ਗਾਂਵ ਸੇ ਆਏ ਜੀ।
ਅੱਛਾ ਅੱਛਾ, ਇਹ ਲੰਗਰ ਦਾ ਹੀ ਬਣਾਉਣ ਦਾ ਕੰਮ ਕਰਦੇ ਹੋ।
ਹਾਂ ਜੀ, ਲੰਗਰ ਬਣਾਉਣ ਦਾ ਪ੍ਰੋਗਰਾਮ।
ਚਲੋ ਬਹੁਤ ਵਧੀਆ, ਅੱਛਾ ਲੱਗਿਆ। ਆ ਜੁੱਤੀਆਂ ਨਾ ਪਾਓ ਪਰ ਇਸ ਲੰਗਰ 'ਚ, ਉਹ ਨਾ ਚੰਗਾ ਲੱਗਦੀਆਂ। ਉਹ ਇੱਧਰ ਵੀ ਖੜੇ ਨੇ ਲੰਗਰ ਵਰਤਾਨ ਵਾਲੇ ਕੁਛ, ਦੇਖੋ ਤੁਸੀਂ। ਆਹ ਦੇਖੋ ਇੱਧਰ ਲੰਗਰ ਬੜਾ ਸੋਹਣਾ ਪ੍ਰਸ਼ਾਦ ਜਿਹੜਾ ਬਣਿਆ ਹੋਇਆ। ਕਿੱਥੋਂ ਆਏ ਹੋਏ ਆ? ਕੀ ਨਾਂ ਆਪਣਾ?
ਹੈ ਜੀ ਕਸਿੱਤਲ ਅਮਨ ਜੀ।
ਅਮਨ, ਕਿੱਥੋਂ?
ਹਾਂਜੀ, ਕਸਿੱਤਲ ਦੇ ਜੀ।
ਅੱਛਾ, ਤੁਸੀਂ ਇਹੀ ਕੰਮ ਕਰਦੇ ਹੋ?
ਹਾਂਜੀ।
ਨੰਬਰ ਦੇ ਦਿਓ ਆਪਣਾ, ਦੱਸ ਦਿਓ, ਸੰਗਤ ਦੇਖ ਰਹੀ ਤੁਹਾਨੂੰ।
ਅੱਛਾ ਜੀ, ਨੰਬਰ ਹੈ triple nine one nine eight five two three six.
ਅੱਛਾ ਅੱਛਾ ਅੱਛਾ, ਬਹੁਤ ਵਧੀਆ ਲੱਗਿਆ ਹੈ।
ਹਾਂਜੀ ਹਾਂਜੀ।
ਠੀਕ ਆ, thank you ਸਾਰਿਆਂ ਦਾ ਤੁਹਾਡਾ ਬਹੁਤ ਬਹੁਤ। ਸੋ ਇਸ ਤਰ੍ਹਾਂ ਕਰਕੇ ਇੱਥੇ ਜਿਹੜਾ ਲੰਗਰ ਉਹ ਬੜੇ ਵਧੀਆ ਢੰਗ ਨਾਲ ਤਿਆਰ ਕੀਤਾ ਜਾਂਦਾ। ਇਹ ਸੀ ਗੁਰਦੁਆਰਾ ਸਾਹਿਬ ਮੰਡੋਖਰਾ ਸਾਹਿਬ ਪਾਤਸ਼ਾਹੀ ਨੌਵੀਂ। ਇਹ ਪੈਂਦਾ ਜੀ ਸ਼ਾਹਬਾਦ ਤੋਂ ਲਾਡਵਾ ਰੋਡ ਦੇ ਉੱਤੇ ਤੇ ਜ਼ਿਲ੍ਹਾ ਕੁਰੂਕਸ਼ੇਤਰ ਇਹਨੂੰ ਪੈਂਦਾ ਹੈਗਾ। ਸੋ ਦੇਖ ਰਹੇ ਹੋ ਸੰਗਤ ਬੈਠੀ ਆ। ਇੱਧਰ ਕੌਫੀ ਦਾ ਜਿਹੜਾ ਸਟਾਲ ਲੱਗਿਆ ਹੋਇਆ, ਗਰਮ ਦੇ ਰਹੇ ਆ ਸੰਗਤਾਂ ਨੂੰ। ਚਲੋ ਵਧੀਆ। ਤੇ ਕੌਫੀ ਦਾ ਸਟਾਲ ਲੱਗਿਆ ਹੋਇਆ ਤੁਸੀਂ ਦੇਖ ਰਹੇ ਹੋ ਤੇ ਸੰਗਤ ਤੁਸੀਂ ਦੇਖ ਰਹੇ ਹੋ ਬੈਠੇ ਨਤਮਸਤਕ ਹੋ ਰਹੀ ਹੈ। ਤੇ ਹਜੇ ਅਰਦਾਸ ਜਿਹੜੀ ਉਹ ਹੋਣੀ ਆ ਢਾਈ ਤਿੰਨ ਵਜੇ ਦੇ ਕਰੀਬ। ਆਪਾਂ ਅਰਦਾਸ 'ਚ ਵੀ ਆਪਾਂ ਜਿਹੜੀ ਉਹ ਹਾਜ਼ਰੀ ਉਹ ਲਾਵਾਂਗੇ, ਲਵਾਵਾਂਗੇ, ਤੁਹਾਡੇ ਨੂੰ ਦਰਸ਼ਨ ਕਰਾਵਾਂਗੇ ਅਰਦਾਸ ਦੇ ਵੀ। ਸੋ ਇਸ ਤਰ੍ਹਾਂ ਦਾ ਇਹ ਗੁਰਦੁਆਰਾ ਸਾਹਿਬ ਤੁਸੀਂ ਵੇਖ ਰਹੇ ਹੋ। ਬਾਹਰ ਵੀ ਸੰਗਤ ਬੈਠੇ, ਜਦੋਂ ਅਰਦਾਸ ਹੋਣੀ ਆ ਤਾਂ ਸੰਗਤ ਸਾਰੀ ਅੰਦਰ ਚਲੀ ਜਾਣੀ ਆ। ਸੋ ਬਾਹਰ ਇੱਧਰ ਦੇਖ ਸਕਦੇ ਹੋ ਸੰਗਤ ਬੈਠੀ ਆ। ਚੱਲ ਆ ਗਏ, ਆ ਗਏ।
ਅੱਛਾ, ਜਾਓ ਦਿਓ ਕੁਰਬਾਨੀ, ਤੁਸੀਂ ਡੋਲੋ ਲਓ, ਖਾਲੀ ਨਹੀਂ ਜਾਣੇ, ਤੁਸੀਂ ਦੇ ਦਿਓ ਕੁਰਬਾਨੀ। ਸਤਿਗੁਰ ਆਖਣ ਲੱਗੇ, ਪੁੱਤਰਾ ਠੀਕ ਹੈ, ਚਲੇ ਜਾਣਾ, ਪਰ ਜੇਕਰ ਮੈਂ ਗਿਆ ਨਾ, ਤੇਰੇ ਸਿਰ ਤੋਂ ਤੂੰ ਯਤੀਮ ਹੋ ਜਾਣਾ। ਸ਼ਾਇਦ ਪਰਖ ਕਰਦੇ ਹੋਣ ਗੁਰੂ ਤੇਗ ਬਹਾਦਰ ਪਾਤਸ਼ਾਹ ਆਪਣੇ ਪੁੱਤ ਦੀ ਇਹ ਗੱਲ ਕਹੀ, ਪਰ ਅੱਗੋਂ
ਤੇ ਇਸ ਤੋਂ ਬਾਅਦ ਆਪਾਂ ਜਦੋਂ ਅਰਦਾਸ ਹੋਏਗੀ ਤੇ ਹੋਰ ਕੋਈ ਪ੍ਰੋਗਰਾਮ ਹੋਊ ਅੰਦਰ ਢਾਡੀ ਜਥੇ ਜਿਹੜੇ ਚੱਲ ਰਹੇ ਆ, ਹੋਰ ਵੀ ਹੋਏਗਾ ਤੇ ਆਪਾਂ ਤੁਹਾਨੂੰ ਉਹ ਦਰਸ਼ਨ ਜਿਹੜੇ ਉਹ ਕਰਾਵਾਂਗੇ।
ਯਤੀਮ ਹੋਣੋਂ ਬਚ ਸਕਦੇ ਆ, ਫਿਰ ਮੈਂ ਯਤੀਮ ਹੋਣਾ।
ਭਾਈ ਜੀ ਨੇ ਬਹੁਤ ਵਧੀਆ ਕੰਮ ਕਰ ਰਹੇ ਆ, ਦੇਖੋ ਲੱਗੇ ਹੋਏ, ਆਪ ਹੀ ਲੱਗੇ ਆ ਲੰਗਰ ਲੰਗਰ ਵਰਤਾਉਣ। ਤੇ ਬਾਕੀ ਇਹਨਾਂ ਨੇ ਤੁਹਾਡਾ ਨੰਬਰ ਤੁਹਾਨੂੰ ਦੇ ਦਿੱਤਾ ਹੈਗਾ, ਯਾਦ ਰੱਖਿਓ। ਜੇ ਕਿਸੇ ਨੇ ਇੱਥੇ ਨੇੜੇ ਤੇੜੇ ਸ਼ਾਹਬਾਦ ਦੇ ਕੰਮ ਕਰਾਉਣਾ ਹੋਵੇ ਹਲਵਾਈ ਦਾ ਤੇ ਪਰਫੈਕਟ ਹੈਗੇ ਆ, ਲੰਗਰਾਂ ਲਈ ਵੀ ਇਹ ਪਰਫੈਕਟ ਨੇ। ਇਹ ਹੈ ਮਾਤਾ ਗੁਜਰ ਕੌਰ ਜੀ ਲੰਗਰ ਹਾਲ ਗੁਰਦੁਆਰਾ ਮੰਡੋਖਰਾ ਸਾਹਿਬ ਦਾ। ਤੇ ਲੰਗਰ ਜਿਹੜੀਆਂ ਸੰਗਤਾਂ ਛਕ ਰਹੀਆਂ, ਸਿੰਘ ਸਾਹਿਬ ਵੀ ਛਕ ਰਹੇ। ਬਾਬਾ ਜੀ ਸਤਿ ਸ਼੍ਰੀ ਅਕਾਲ। ਤੇ ਇਧਰ ਬੱਚੇ ਜਿਹੜੇ ਲੰਗਰ ਹਾਲ ਦੇ ਵਿੱਚ ਲੰਗਰ ਜਿਹੜਾ ਛਕ ਰਹੇ ਆ, ਬਹੁਤ ਸੋਹਣਾ ਤਰੀਕੇ ਨਾਲ ਜਿਹੜਾ ਵਰਤਾਇਆ ਜਾ ਰਿਹਾ ਹੈਗਾ ਜੀ। ਤੇ ਆਪਾਂ ਵੀ ਲੰਗਰ ਛਕ ਲਿਆ, ਇਹ ਤੋਂ ਬਾਅਦ ਆਪਾਂ ਚੱਲਦੇ ਆ ਬਾਹਰ ਨੂੰ। ਆਪਾਂ ਲੰਗਰ ਛਕ ਲਿਆ ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਲੰਗਰ ਹਾਲਾਂ ਵਿੱਚੋਂ। ਤੇ ਸੰਗਤ ਅਜੇ ਬਾਹਰ ਵੀ ਬੈਠੀ ਆ ਕਿਉਂਕਿ ਹਜੇ ਅਰਦਾਸ ਜਿਹੜੀ ਨਹੀਂ ਹੋਈ। ਤੇ ਇਸ ਦੇ ਨਾਲ ਆਪਾਂ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਾਂਗੇ ਕਿਉਂਕਿ ਹਜੇ ਟਾਈਮ ਲੱਗਣਾ। ਇੱਧਰ ਜਿਹੜਾ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਬਰਤਨ ਉਹ ਧੋਤੇ ਜਾ ਰਹੇ ਆ, ਤੁਸੀਂ ਵੇਖ ਰਹੇ ਹੋ ਸਿਸਟਮੈਟਿਕਲੀ ਜਿਹੜਾ ਉਹ ਇੱਥੇ ਬਰਤਨਾਂ ਦਾ ਹੈਗਾ ਪ੍ਰਬੰਧ ਉਹ ਹੈਗਾ ਵਾਸ਼ ਕਰਨ ਦਾ। ਤੇ ਇੱਧਰੋਂ ਫਿਰ ਸੰਗਤ ਜਿਹੜੀ ਆ ਲੈ ਕੇ ਜਾਂਦੀ ਆ ਅੰਦਰ ਬਰਤਨ, ਤੇ ਅੰਦਰ ਜਾ ਕੇ ਫਿਰ ਲੰਗਰ ਜਿਹੜਾ ਛਕਿਆ ਜਾਂਦਾ। ਆਪਾਂ ਲੰਗਰ ਛਕ ਲਿਆ, ਇਹਦੇ ਨਾਲ ਆਪਾਂ ਇਸ ਵੀਡੀਓ ਨੂੰ, ਇਸ ਬਲੌਗ ਨੂੰ ਇੱਥੇ ਸਮਾਪਤ ਕਰਦੇ ਹਾਂ। ਤੇ ਹੋਰ ਸਭਨਾਂ ਤੱਕ ਜਿਹੜੀ ਇਹ ਵੀਡੀਓ ਨੂੰ ਸ਼ੇਅਰ ਕਰਨਾ ਜੀ। ਉਹਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਤੇ ਆਪ ਸਭਨਾਂ ਦੀ ਜਿਹੜੀਆਂ ਹਾਜ਼ਰੀਆਂ ਨੇ ਇੱਥੇ ਪ੍ਰਵਾਨ ਹੋ ਗਈਆਂ, ਕਿਉਂਕਿ ਮੈਂ ਦਰਸ਼ਨ ਜਿਹੜੇ ਤੁਹਾਨੂੰ ਕਰਾਏ ਆ, ਤੁਸੀਂ ਹੋਰਨਾਂ ਵੀ ਨੂੰ ਵੀ ਕਰਾਉਣਾ। ਤੇ ਇਹਦੇ ਨਾਲ ਰੱਬ ਰਾਖਾ, ਚੜ੍ਹਦੀ ਕਲਾ ਜੀ। ਸਾਨੂੰ ਬਹੁਤ ਚਿਰਾਂ ਬਾਅਦ ਬਾਬਾ ਜੀ ਸਤਿ ਸ਼੍ਰੀ ਅਕਾਲ। ਜੀ ਸਤਿ ਸ਼੍ਰੀ ਅਕਾਲ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਸਾਨੂੰ ਡੇਢ ਦੋ ਸਾਲਾਂ ਬਾਅਦ ਮਿਲੇ ਨੇ ਤੇ ਸਾਹਮਣੇ ਗੁਰਦੁਆਰਾ ਸਾਹਿਬ ਦਰਸ਼ਨ ਕਰ ਰਹੇ ਸੀ। ਇਹਦੇ ਨਾਲ ਇਸ ਵੀਡੀਓ ਨੂੰ ਆਪਾਂ ਇੱਥੇ ਸਮਾਪਤ ਕਰਦੇ ਹਾਂ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਇਹਦੇ ਨਾਲ ਰੱਬ ਰਾਖਾ, ਚੜ੍ਹਦੀ ਕਲਾ।